ਪ੍ਰੋਬਲਮ ਇਹ ਆਉਂਦੀ ਆ ਕਿਉਂਕਿ ਅ, ਨਵਰਾਤਰੇ ਵੀ ਚੱਲ ਰਹੇ ਆ, ਅ, ਸ਼ਾਇਦ ਹੋ ਸਕਦਾ ਬਾਰਿਸ਼ਾਂ ਦੇ ਕਰਕੇ ਝੋਨਾ ਜਿਹੜਾ ਉਹ ਕਾਫੀ ਲੇਟ ਹੋ ਗਿਆ, ਕ੍ਰੈਸ਼ ਹੋ ਗਿਆ, ਜਿਹਦੇ ਨਾਲ ਬਹੁਤ ਸਾਰੀ ਜਿੰਨੀਆਂ ਵੀ ਟਰਾਲੀਆਂ ਵਾ, ਤਕਰੀਬਨ ਅ, ਸਾਡੀ ਜਿਹੜੀ ਸਾਡੀ ਕੋਸ਼ਿਸ਼ ਹੁੰਦੀ ਆ ਕਿ ਦਸ ਗਿਆਰਾਂ ਵਜੇ ਤੋਂ ਬਾਅਦ ਹੀ ਟਰਾਲੀਆਂ ਜਿਹੜੀਆਂ ਅੰਦਰ ਐਂਟਰ ਹੋਣ ਸ਼ਹਿਰ ਦੇ ਵਿੱਚ। ਬਾਰਾਂ ਵਜੇ ਤੋਂ ਲੈ ਕੇ ਸਵੇਰ ਦੇ ਦਸ ਵਜੇ ਤੱਕ ਟਰਾਲੀ ਟਰੈਕਟਰ ਦੀ ਐਂਟਰੀ ਦਾ ਟਾਈਮ ਹੈ। ਜਿਹੜਾ ਟਰੱਕਾਂ ਦਾ ਟਾਈਮ ਹੋਗਾ, ਲਿਫਟਿੰਗ ਜਿਹੜੀ ਉਹਨਾਂ ਨੇ ਅੰਦਰੋਂ ਕਰਨੀ ਆ, ਉਹ ਹੈਗਾ ਦਿਨ ਦੇ ਬਾਰਾਂ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ। ਹੈਗੀ ਆ। ਜਿੰਨੇ ਵੀ ਅ, ਟਰਾਲੀਆਂ ਟਰੈਕਟਰ ਤੇ ਆਉਂਦੇ ਆ, ਟਰੈਕਟਰਾਂ ਦੇ ਵੱਡੇ ਵੱਡੇ ਸਾਰੇ ਬੂਫਰ ਲੱਗੇ ਹੁੰਦੇ ਆ, ਸਪੀਕਰ ਲੱਗੇ ਹੁੰਦੇ ਆ। ਬਿਲਕੁਲ ਉਹ ਅਲਾਉ ਨਹੀਂ ਹੈਗਾ ਉੱਚੀ ਉੱਚੀ ਗਾਣੇ ਲਾਉਣ ਦਾ, ਬਿਲਕੁਲ ਨਹੀਂ ਲਾਉਣਗੇ। ਜੇ ਕੋਈ ਲਾਉਣਗੇ ਤਾਂ ਉਹ ਵੀ ਅਸੀਂ ਚਲਾਨ ਕਰਾਂਗੇ।
ਝੋਨਿਆਂ ਨੂੰ ਲੈ ਕੇ ਜਿਹੜਾ ਕਿਸਾਨਾਂ ਵੱਲੋਂ ਵੱਖ-ਵੱਖ ਜਗ੍ਹਾਵਾਂ ਤੋਂ ਆਪਣੀਆਂ ਫਸਲਾਂ ਲੈ ਕੇ, ਖਾਸ ਤੌਰ ਦੇ ਉੱਤੇ ਕਿਉਂਕਿ ਜਿਹੜੇ ਜ਼ਿਲ੍ਹਾ amritsar ਸਾਹਿਬ ਦੇ ਨਾਲ ਲੱਗਦੇ ਇਲਾਕੇ ਹੈਗੇ ਨੇ, ਤਾਂ ਉਹਨਾਂ ਨੂੰ ਉਹਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੇ ਕਿਸਾਨ ਨੇ ਉਹ ਆਪਣਾ ਫਸਲਾਂ ਲੈ ਕੇ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਦਾਣਾ ਮੰਡੀ ਗੁਰੂ ਨਗਰੀ ਵਿਖੇ ਪਹੁੰਚ ਰਹੇ ਨੇ, ਲੇਕਿਨ ਉਹਨਾਂ ਦੇ ਆਉਣ ਦੇ ਨਾਲ ਵੱਡੀ ਕਤਾਰ ਕਹਿ ਸਕਦੇ ਹਾਂ ਟਰੈਕਟਰ ਟਰੋਲਿਆਂ ਦੀ ਲੱਗਣ ਕਰਕੇ ਗੁਰੂ ਨਗਰੀ ਦੇ ਵਿੱਚ ਇੱਕ ਜਾਮ ਦੀ ਸਮੱਸਿਆ ਬਣੀ ਰਹਿੰਦੀ ਹੈ। ਤਾਂ ਅਸੀਂ ਇਸ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਬਿਲਕੁਲ ਹਾਥੀ ਗੇਟ ਦੇ ਬਾਹਰ, ਤੇ ਦੱਸ ਦਈਏ ਕਿ ਇੱਥੋਂ ਦੀ ਚੰਦ ਕਹਿ ਸਕਦੇ ਹਾਂ ਥੋੜੀ ਹੀ ਦੂਰੀ ਦੇ ਉੱਤੇ ਜੋ ਹੈ ਭਗਤਾਂ ਵਾਲੇ ਦਾਣਾ ਮੰਡੀ ਹੈਗੀ ਆ, ਤਾਂ ਉਸ ਮੰਡੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜੋ ਕਿਸਾਨ ਨੇ ਆਪਣੀਆਂ ਫਸਲਾਂ ਲੈ ਕੇ ਪਹੁੰਚਦੇ ਨੇ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਕਿਸਾਨ ਉੱਥੇ ਪਹੁੰਚਦੇ ਨੇ ਤਾਂ ਜਿਹੜਾ ਇੱਕ ਟ੍ਰੈਫਿਕ ਨੂੰ ਲੈ ਕੇ ਵੱਡੀ ਸਮੱਸਿਆ, ਵੱਡੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆਮ ਜਨਤਾ ਨੂੰ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਜਾਮ ਲੱਗਦਾ, ਇੱਕ ਤਰਫਾ ਕਿਸਾਨ ਆਪਣੀ ਫਸਲ ਲੈ ਕੇ ਆਉਂਦੇ ਨੇ ਤਾਂ ਉੱਥੇ ਦੂਜੇ ਤਰਫਾ ਜਿਹੜੇ ਇਸ ਨਵਰਾਤਰਿਆਂ ਦੇ ਵਿੱਚ ਜੋ ਨੌਜਵਾਨ ਨੇ ਉਹ ਜੋ ਵਾਨਰ ਸੈਨਾ ਦੇ ਰੂਪ ਦੇ ਵਿੱਚ ਆ ਕੇ ਤਾਂ ਉਹਨਾਂ ਵੱਲੋਂ ਸੀਤਲਾ ਮੰਦਿਰ ਵਿਖੇ ਜਿਹੜਾ ਦੁਰਗਿਆਣਾ ਮੰਦਿਰ ਆਪਣਾ ਜੋ ਮੱਥਾ ਟੇਕਿਆ ਜਾਂਦਾ, ਤਾਂ ਉਹਨਾਂ ਦੇ ਨਾਲ ਵੀ ਜੇ ਕਹਿ ਸਕਦੇ ਹਾਂ ਕਿ ਟ੍ਰੈਫਿਕ ਨੂੰ ਲੈ ਕੇ ਕਾਫੀ ਸਮੱਸਿਆ ਆਉਂਦੀ ਆ। ਤਾਂ ਉਸ ਤੋਂ ਬਾਅਦ ਕੀ ਅਪਡੇਟਸ ਹੈਗੀਆਂ ਨੇ, ਕਿੰਨੇ ਵਜੇ ਜਿਹੜਾ ਮੰਡੀ ਦੇ ਗੇਟ ਖੁੱਲ੍ਹਦੇ ਨੇ ਜਾਂ ਫਿਰ ਕਿੰਨੇ ਵਜੇ ਲੋਕ ਆਪਣੇ ਕਿਸਾਨ ਜਿਹੜੇ ਫਸਲਾਂ ਲੈ ਕੇ ਪਹੁੰਚ ਸਕਦੇ ਨੇ, ਤਾਂ ਉਹ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ADCP ਟ੍ਰੈਫਿਕ ਅਮਨਦੀਪ ਕੌਰ ਜੀ ਮੌਜੂਦ ਹੈਗੇ ਨੇ, ਤਾਂ ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਮੈਮ, ਲਗਾਤਾਰ ਕਿਉਂਕਿ ਜਦੋਂ ਕਿਸਾਨ ਆਪਣੀਆਂ ਫਸਲਾਂ ਲੈ ਕੇ, ਝੋਨਾ ਲੈ ਕੇ ਮੰਡੀ ਆਉਂਦੇ ਨੇ ਤਾਂ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਆਮ ਜਨਤਾ ਨੂੰ, ਕਿਉਂਕਿ ਕਿਹਾ ਜਾਂਦਾ ਕਿ ਜਾਮ ਲੱਗਦੇ ਨੇ, ਲੇਕਿਨ ਪੁਲਿਸ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਨੇ, ਕਿੰਨੇ ਵਜੇ ਦੀ ਟਾਈਮਿੰਗ ਜਿਹੜਾ ਮੰਡੀ ਦੇ ਵਿੱਚ ਰੱਖੀ ਗਈ ਹੈ ਜਾਂ ਕਿੰਨੇ ਵਜੇ ਟਰੈਕਟਰ ਟਰੋਲੀ ਆਉਣਗੀਆਂ, ਟਰੱਕ ਜਿਹੜੇ ਆ ਸ਼ਹਿਰ ਦੇ ਵਿੱਚ ਐਂਟਰ ਹੋ ਸਕਦੇ ਨੇ?
ਐਕਚੁਅਲੀ ਜਿਹੜੀ ਅ, ਟਰਾਲੀਆਂ ਦਾ ਟਾਈਮ ਹੈਗਾ, ਇਹ ਰਾਤ ਦਾ ਟਾਈਮ ਹੈਗਾ ਵਾ। ਰਾਤ ਨੂੰ ਬਾਰਾਂ ਬਾਰਾਂ ਵਜੇ ਮਿਡਨਾਈਟ ਜਿਹੜੀ ਹੁੰਦੀ ਆ, ਬਾਰਾਂ ਵਜੇ ਤੋਂ ਲੈ ਕੇ ਸਵੇਰੇ ਅ, ਦਸ ਵਜੇ ਤੱਕ ਦਾ ਟਾਈਮ ਹੈਗਾ ਟਰਾਲੀਆਂ ਦੀ ਐਂਟਰੀ ਦਾ।
ਜਿਹੜੀ ਲਿਫਟਿੰਗ ਹੈਗੀ ਹੈ ਟਰੱਕਾਂ ਦੀ, ਉਹ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਮਤਲਬ ਰਾਤ ਦੇ ਗਿਆਰਾਂ ਵਜੇ ਤੱਕ ਉਹਨਾਂ ਦਾ ਟਾਈਮ ਹੈਗਾ ਵਾ। ਜਿਹੜਾ ਟਰੱਕ ਜਿਹੜੇ ਲਿਫਟਿੰਗ ਕਰਦੇ, ਉਹਨਾਂ ਨੇ ਝੋਨਾ ਜਿਹੜਾ ਵੀ ਅੰਦਰ ਅੰਦਰ ਜਿਹੜੀ ਹੈਗੀ ਆ ਉਹਨਾਂ ਨੇ ਲਿਫਟਿੰਗ ਕਰਨੀ ਹੁੰਦੀ ਆ, ਫਿਰ ਉਹ ਰਾਤ ਨੂੰ ਨਿਕਲਦੇ ਆ। ਜਦੋਂ ਕਿ ਸਾਨੂੰ ਪ੍ਰੋਬਲਮ ਇਹ ਆਉਂਦੀ ਆ ਕਿਉਂਕਿ ਨਵਰਾਤਰੇ ਵੀ ਚੱਲ ਰਹੇ ਆ, ਸ਼ਾਇਦ ਹੋ ਸਕਦਾ ਬਾਰਿਸ਼ਾਂ ਦੇ ਕਰਕੇ ਝੋਨਾ ਜਿਹੜਾ ਉਹ ਕਾਫੀ ਲੇਟ ਹੋ ਗਿਆ ਤੇ ਉਹਦੇ ਕਰਕੇ ਇਹ ਕਲੈਸ਼ ਹੋ ਗਿਆ, ਜਿਹਦੇ ਨਾਲ ਬਹੁਤ ਸਾਰੀ ਜਿੰਨੀਆਂ ਵੀ ਟਰਾਲੀਆਂ ਵਾ, ਤਕਰੀਬਨ ਸਾਡੀ ਜਿਹੜੀ ਸਾਡੀ ਕੋਸ਼ਿਸ਼ ਹੁੰਦੀ ਆ ਕਿ ਦਸ ਗਿਆਰਾਂ ਵਜੇ ਤੋਂ ਬਾਅਦ ਹੀ ਟਰਾਲੀਆਂ ਜਿਹੜੀਆਂ ਅੰਦਰ ਐਂਟਰ ਹੋਣ ਸ਼ਹਿਰ ਦੇ ਵਿੱਚ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋ ਸਕੇ, ਕਿਉਂਕਿ ਸੰਗਤ ਵੀ ਜਿਹੜੀ ਆਉਂਦੀ ਆ ਨਵਰਾਤਰਿਆਂ ਤੇ, ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਹੋ ਸਕੇ। ਜਿਹੜੀ ਹੁਣ ਇਸ ਰੋਡ ਤੇ ਖਲੋਤੇ ਆ, ਹਾਲ ਗੇਟ ਤੋਂ ਲੈ ਕੇ ਦੁਰਗਿਆਣਾ ਮੰਦਿਰ, ਦੁਰਗਿਆਣਾ ਮੰਦਿਰ ਤੋਂ ਖਜ਼ਾਨਾ ਗੇਟ, ਖਜ਼ਾਨਾ ਗੇਟ ਤੋਂ ਭਗਤਾਂ ਵਾਲਾ ਚੌਂਕ, ਮਤਲਬ ਇਦੋਂ ਇਹ ਇਹ ਜਿਹੜਾ ਰੂਟ ਹੈਗਾ ਭਗਤਾਂ ਵਾਲੇ ਤੋਂ ਲੈ ਕੇ ਚਾਟੀਵਿੰਡ ਚੌਂਕ, ਚਾਟੀਵਿੰਡ ਚੌਂਕ ਤੋਂ ਲੈ ਕੇ ਸੁਲਤਾਨਵਿੰਡ ਚੌਂਕ, ਚਾਟੀਵਿੰਡ ਚੌਂਕ ਤੋਂ ਲੈ ਕੇ ਤਾਰਾਂ ਵਾਲਾ ਪੁਲ, ਮਤਲਬ ਜਿੰਨਾ ਵੀ ਇਹ ਏਰੀਆ ਆਲਰੇਡੀ ਅਸੀਂ ਜਿਹੜੀਆਂ ਪੀਸੀਆਰ ਤੇ ਜਿਹੜੀ ਸਾਡੀ ਟ੍ਰੈਫਿਕ ਹੈਗੀ ਆ ਰਾਤ ਦੀ ਨਾਈਟ ਡੋਮੀਨੇਸ਼ਨ ਪਲੱਸ ਜਿਹੜੀ ਦਿਨੇ ਵਾਲੇ ਸਾਡੇ ਪੀਸੀਆਰ ਜਿਹੜੀ ਆ, ਅਸੀਂ ਆਲਰੇਡੀ ਇਹਨਾਂ ਦਾ ਟਾਈਮ ਜਿਹੜਾ ਸਵੇਰੇ ਛੇ ਵਜੇ ਤੋਂ ਕਰਤਾ, ਤਾਂ ਜੋ ਜਿਵੇਂ ਬਹੁਤ ਸਾਰੀ ਪ੍ਰੋਬਲਮ ਆਉਂਦੀ ਸੀਗੀ ਕਿ ਇੱਕਦਮ ਚੋਕ ਹੋ ਜਾਂਦਾ ਸੀਗਾ ਤੇ ਕੁਝ ਪ੍ਰੋਬਲਮ ਆਉਂਦੀ ਜਦੋਂ ਫਾਟਕ ਬੰਦ ਹੁੰਦਾ, ਭਗਤਾਂ ਵਾਲੇ ਜਦੋਂ ਮੰਡੀ ਨੂੰ ਜਾਣਾ ਹੁੰਦਾ ਰਸਤੇ 'ਚ ਇੱਕ ਫਾਟਕ ਆਉਂਦਾ, ਉਹਦੇ ਕਰਕੇ ਵੀ ਜਿਹੜੀ ਸਾਨੂੰ ਜਿਹੜੀ ਪ੍ਰੋਬਲਮ ਜਿਹੜੀ ਆਉਂਦੀ ਆ। ਔਰ ਪ੍ਰੋਪਰ ਜਿਹੜੀ ਮਾਨਯੋਗ ਸੀਪੀ ਸਾਹਿਬ ਵੱਲੋਂ ਸੀਗਾ ਕਿ ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਨਾ ਤੇ ਕਿਸਾਨਾਂ ਨੂੰ ਕੋਈ ਪ੍ਰੋਬਲਮ ਆਵੇ ਤੇ ਇਹਦੇ ਨਾਲ ਹੀ ਨਾ ਹੀ ਜਦੋਂ ਲੋਕਲ ਪਬਲਿਕ ਹੈਗੀ ਆ ਉਹ ਇਸ ਚੀਜ਼ ਨੂੰ ਸਫਰ ਕਰਨ। ਔਰ ਉਸ ਕਰਕੇ ਸਾਡੇ ਜਿਹੜੇ ਆਲਰੇਡੀ ਜਿਹੜੇ ਸਾਡੇ ਜ਼ੋਨ ਚਾਰਜ ਆ ਇੰਸਪੈਕਟਰ ਵਿਕਰਾਂਤ ਹੈਗੇ ਆ ਇਸ ਏਰੀਏ ਦੇ ਜਿਹੜੇ ਦੁਰਗਿਆਣਾ ਮੰਦਿਰ ਵਾਲੀ ਸਾਈਡ ਤੇ, ਤੇ ਸ਼ਹੀਦਾਂ ਸਾਹਿਬ ਵਾਲੀ ਦੀ ਇੰਸਪੈਕਟਰ ਪਰਮਜੀਤ ਆ। ਇਹਦੇ ਨਾਲ ਜਿਹੜੇ ਦੋ ਅਸੀਂ ਸਵੇਰੇ ਅਰਲੀ ਮਾਰਨਿੰਗ ਜਿਹੜੇ ਇੰਚਾਰਜ ਲਾਏ, ਸਬ ਇੰਸਪੈਕਟਰ ਦਲਜੀਤ ਸਿੰਘ ਤੇ ਸਬ ਸਬ ਇੰਸਪੈਕਟਰ ਹੈਗੇ ਰਾਮਤਨ ਜੀ, ਇਹਨਾਂ ਦੇ ਨਾਲ ਪੀਸੀਆਰ ਵਾਲੀਆਂ ਸਵੇਰ ਟਾਈਮ ਵੀ ਜਿਹੜੀਆਂ ਬਾਈਕ ਲੱਗੀਆਂ ਹੋਈਆਂ ਔਰ ਸ਼ਾਮ ਨੂੰ ਵੀ। ਔਰ ਸਾਡੀ ਕੋਸ਼ਿਸ਼ ਹੈਗੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਜਾਮ ਦੀ ਪ੍ਰੋਬਲਮ ਨਾ ਆ ਸਕੇ। ਪਲੱਸ ਪੁਲਿਸ ਸਟੇਸ਼ਨ ਨੂੰ ਵੀ ਨਾਲ ਵੀ ਗੱਲਬਾਤ ਹੈਗੀ ਆ, ਉਹ ਵੀ ਆਪਣੀਆਂ ਜਿਹੜੀਆਂ ਏਰੀਆ ਜਿਵੇਂ ਇਹਦੇ ਵਿੱਚ ਡੀ ਡਿਵੀਜ਼ਨ ਆ ਗਿਆ, ਗੇਟ ਹਕੀਮਾ ਆ ਗਿਆ, ਸੀ ਡਿਵੀਜ਼ਨ ਆ ਗਿਆ, ਬੀ ਡਿਵੀਜ਼ਨ ਆ ਗਿਆ, ਫਿਰ ਚੌਂਕੀਆਂ ਪੈਂਦੀਆਂ, ਸਾਰਿਆਂ ਦੇ ਨਾਲ ਰਾਬਤਾ ਕਾਇਮ ਕਰਕੇ ਤਾਂ ਜੋ ਇੱਕ ਟੀਮ ਬਣ ਕੇ ਕੰਮ ਕਰੇ, ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆ ਸਕੇ, ਸ਼ਹਿਰ ਵਾਸੀਆਂ ਨੂੰ ਜਿਹੜਾ ਜਾਮ ਦਾ ਉਹ ਫੇਸ ਨਾ ਕਰਨਾ ਪਵੇ।
ਮੈਮ, ਕਾਫੀ ਲੋਕ ਨੇ ਜਿਹੜੇ ਕਈਆਂ ਨੂੰ ਤਾਂ ਇਹ ਵੀ ਨਹੀਂ ਸੀਗਾ ਪਤਾ ਕਿ ਟਾਈਮਿੰਗ ਕਿੰਨੇ ਵਜੇ ਦੀ ਹੈ, ਕਿਉਂਕਿ ਕਈ ਕਿਸਾਨ ਜਿਹੜੇ ਆਪਣੀ ਮਰਜ਼ੀ ਦੇ ਨਾਲ ਟਰੋਲੀਆਂ ਲੈ ਕੇ ਆਉਣਾ ਚਾਹੁੰਦੇ ਨੇ, ਜਿੱਥੇ ਕਿ ਕਈ ਵਾਰ ਪੁਲਿਸ ਦੇ ਨਾਲ ਵੀ ਝੜਪ ਹੁੰਦੀ ਦਿਖਾਈ ਦਿੰਦੀ ਆ ਕਿ ਜਦੋਂ ਬਹਿਸ ਕਰਦੇ ਨੇ ਕਿ ਅਸੀਂ ਲੈ ਕੇ ਜਾਣੀਆਂ ਟਰੋਲੀਆਂ, ਆਪਾਂ ਮੰਡੀ ਜਾਣਾ। ਤਾਂ ਇੱਕ ਵਾਰੀ ਜ਼ਰੂਰ ਟਾਈਮਿੰਗ ਜ਼ਰੂਰ ਕਨਫਰਮ ਇੱਕ ਵਾਰੀ ਫੇਰ ਕਰ ਦਿਓ, ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਨੂੰ ਪਤਾ ਲੱਗ ਸਕੇ।
ਦੇਖੋ, ਜਿਹੜੀ ਐਕਚੁਅਲੀ ਮੇਰੀ ਇਹ ਮੰਡੀ ਪ੍ਰਧਾਨ ਦੇ ਨਾਲ ਗੱਲ ਹੋਈ ਸੀਗੀ, ਮੀਟਿੰਗ ਵੀ ਹੋਈ ਸੀਗੀ, ਉਹਨਾਂ ਨੂੰ ਮੈਂ ਕਿਹਾ ਸੀਗਾ ਕਿ ਜਿਹੜੇ ਤੁਹਾਡੇ ਗਰੁੱਪ ਹੈਗੇ ਸਾਰਿਆਂ ਦੇ ਵਿੱਚ ਮੈਸੇਜ ਪਾ ਦਿਓ, ਜਿਹੜੀ ਅ, ਟਰਾਲੀਆਂ ਦਾ ਟਾਈਮ ਹੁਣ ਮੈਂ ਦੱਸਦੀ, ਕਿਸਾਨਾਂ ਨੇ ਜਿਹੜੀਆਂ ਟਰਾਲੀਆਂ ਸ਼ਹਿਰ ਦੇ ਵਿੱਚ ਐਂਟਰ ਕਰਨੀਆਂ ਰਾਤ ਦੇ ਬਾਰਾਂ, ਮਿਡ ਨਾਈਟ ਜਿਹੜੀ ਅੱਧੀ ਰਾਤ ਹੁੰਦੀ, ਉਹਦੇ ਵਿੱਚ ਬਾਰਾਂ ਵਜੇ ਦੇ ਵਿੱਚ ਟਰਾਲੀਆਂ ਦੀ ਆਮਦ ਜਿਹੜੀ ਆ, ਉਹ ਫਿਰ ਮੰਡੀ ਦਾ ਗੇਟ ਖੁੱਲਦਾ। ਬਾਰਾਂ ਵਜੇ ਤੋਂ ਲੈ ਕੇ ਸਵੇਰ ਦੇ ਦਸ ਵਜੇ ਤੱਕ ਟਰਾਲੀ ਟਰੈਕਟਰ ਦੀ ਐਂਟਰੀ ਦਾ ਟਾਈਮ ਹੈ। ਮੰਡੀ ਦੇ ਵਿੱਚ ਜਿਹੜਾ ਐਂਟਰ ਹੋ ਸਕਦਾ ਵੱਧ ਤੋਂ ਵੱਧ ਸਾਢੇ ਸਾਢੇ ਗਿਆਰਾਂ, ਗਿਆਰਾਂ, ਸਾਢੇ ਗਿਆਰਾਂ ਵਜੇ ਨੂੰ ਅਸੀਂ ਜਿੰਨੇ ਵੀ ਸਾਡੇ ਨੌਂ ਪੁਆਇੰਟ ਪੈਂਦੇ ਆ, ਨੌਂ ਜਾਂ ਦਸ ਐਂਟਰੀ ਪੁਆਇੰਟ ਹੋਣਗੇ ਸ਼ਹਿਰ ਦੇ ਵਿੱਚ, ਜਦੋਂ ਤੱਕ ਤੇ ਸਾਡੀ ਟ੍ਰੈਫਿਕ ਪੁਲਿਸ ਰਹਿੰਦੀ ਆ। ਉਹ ਮਨਾ ਹੁੰਦਾ ਵੀ ਸਵੇਰੇ ਸ਼ਾ- ਸ਼ਾਮ ਨੂੰ ਸਾਢੇ ਅੱਠ ਨੌਂ ਵਜੇ ਤੱਕ ਸਾਡੀ ਡਿਊਟੀ ਹੁੰਦੀ ਆ, ਉਸ ਤੋਂ ਪਹਿਲਾਂ ਹੀ ਅੰਦਰ ਐਂਟਰ ਨਹੀਂ ਹੋਣ ਦਿੰਦੇ। ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਬਾਹਰ ਰਾਤ ਨੂੰ ਨਾਕੇ ਲੱਗਦੇ ਆ, ਉਹਨਾਂ ਨੂੰ ਵੀ ਬਰੀਫ ਕੀਤਾ ਹੁੰਦਾ ਕਿ ਸ਼ਹਿਰ ਦੇ ਵਿੱਚ ਗਿਆਰਾਂ ਵਜੇ ਤੋਂ ਸਾਢੇ ਗਿਆਰਾਂ ਵਜੇ ਤੋਂ ਪਹਿਲਾਂ ਕੋਈ ਟਰਾਲੀ ਟਰੈਕਟਰ ਅੰਦਰ ਨਾ, ਹੈਵੀ ਵਹੀਕਲ ਨਾ ਵੜੇ। ਫਿਰ ਜਿਹੜੀ ਅ, ਬ- ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਸਵੇਰੇ ਦਸ ਵਜੇ ਤੱਕ ਟਰਾਲੀਆਂ ਦਾ ਟਾਈਮ, ਬਾਰਾਂ ਵਜੇ ਤੋਂ ਲੈ ਕੇ ਰਾਤ ਦੇ ਸਵੇਰੇ ਦਸ ਵਜੇ ਤੱਕ ਟਰਾਲੀਆਂ ਦਾ ਟਾਈਮ। ਜਿਹੜਾ ਟਰੱਕਾਂ ਦਾ ਟਾਈਮ ਹੋਗਾ, ਲਿਫਟਿੰਗ ਜਿਹੜੀ ਉਹਨਾਂ ਨੇ ਅੰਦਰੋਂ ਕਰਨੀ ਆ, ਉਹ ਹੈਗਾ ਦਿਨ ਦੇ ਬਾਰਾਂ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ, ਕਿਉਂਕਿ ਜੇ ਇਹ ਗਿਆਰਾਂ ਵਜੇ ਤੱਕ ਉਹ ਬਾਹਰ ਪ੍ਰੋਪਰ ਸਾਰਾ ਖਾਲੀ ਹੋਊਗਾ ਤਾਂ ਹੀ ਇਹਨਾਂ ਨੂੰ ਐਂਟਰੀ ਮਿਲੂਗੀ। ਇਹਦੇ ਨਾਲ ਨਾਲ ਜੇ ਕੋਈ ਟਰੱਕ ਰਸਤੇ ਵਿੱਚ ਕਿਤੇ ਵੀ ਰੁਕਦਾ ਜਾਂ ਬਲੌਕ ਕਰਦਾ ਟ੍ਰੈਫਿਕ ਨੂੰ, ਉਹਨੂੰ ਅਸੀਂ ਬੰਦ ਜਾਂ ਉਹਦੇ ਚਲਾਨ ਜ਼ਰੂਰ ਕਰਾਂਗੇ। ਆਲਰੇਡੀ ਅਸੀਂ ਅ, ਪਰਸੋਂ ਵੀ ਅਸੀਂ ਸੋਲਾਂ ਜਿਹੜੇ ਟਰੱਕਾਂ ਦੇ ਚਲਾਨ ਕੀਤੇ ਸੀਗੇ, ਇਹ ਕੰਟੀਨਿਊ ਰਹੂਗਾ। ਕਿਸੇ ਤਰ੍ਹਾਂ ਦਾ ਵੇਖੋ ਇੱਕ ਨਾਲ ਇਹਦੇ ਨਾਲ ਮੈਂ ਹੋਰ ਵੀ ਗੱਲ ਗੱਲ ਕਰਨਾ ਚਾਹੁੰਦੀ ਹਾਂ। ਮੇਰੀ ਇਹ ਰਿਕੁਐਸਟ ਹੈਗੀ ਆ, ਜਿੰਨੇ ਵੀ ਅ, ਟਰਾਲੀਆਂ ਟਰੈਕਟਰ ਤੇ ਆਉਂਦੇ ਆ, ਟਰੈਕਟਰਾਂ ਦੇ ਵੱਡੇ ਵੱਡੇ ਸਾਰੇ ਬੂਫਰ ਲੱਗੇ ਹੁੰਦੇ ਆ, ਸਪੀਕਰ ਲੱਗੇ ਹੁੰਦੇ ਆ, ਬਿਲਕੁਲ ਉਹ ਅਲਾਉ ਨਹੀਂ ਹੈਗਾ ਉੱਚੀ ਉੱਚੀ ਗਾਣੇ ਲਾਉਣ ਦਾ, ਬਿਲਕੁਲ ਨਹੀਂ ਲਾਉਣਗੇ। ਜੇ ਕੋਈ ਲਾਉਣਗੇ ਤਾਂ ਉਹ ਵੀ ਅਸੀਂ ਚਲਾਨ ਕਰਾਂਗੇ।
ਮੈਮ, ਇਸ ਦੇ ਨਾਲ ਨਾਲ ਇੱਕ ਜਿਹੜਾ ਰੂਟ ਮੈਪ ਹੈ, ਕਿਉਂਕਿ ਜਿੱਥੇ ਭਗਤਾਂ ਵਾਲਾ ਦਾਣਾ ਮੰਡੀ ਹੈ ਔਰ ਇਹ ਬਿਲਕੁਲ ਨੇੜੇ ਜੇ ਕਹਿ ਲਈਏ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਆ, ਉਤੋਂ ਜਿੱਦਾਂ ਤੁਸੀਂ ਦੱਸਿਆ ਕਿ ਨਵਰਾਤਰੇ ਚੱਲ ਰਹੇ ਨੇ, ਤਾਂ ਉਸੇ ਚੌਂਕ ਤੋਂ ਜਿਹੜਾ ਵਾਨਰ ਸੈਨਾ ਜਿਹੜੇ ਲੜਕੇ ਨੇ, ਯੂਥ ਹੈ ਜੋ ਵਾਨਰ ਸੈਨਾ ਆਪਾਂ ਆਪਣੀਆਂ ਟੋਲੀਆਂ ਲੈ ਕੇ ਆਉਂਦੇ ਨੇ, ਤਾਂ ਉਸ ਦੇ ਕਰਕੇ ਜਾਮ ਦੀ ਸਮੱਸਿਆ ਬਣ ਜਾਂਦੀ ਹੈ, ਖਾਸ ਤੌਰ ਤੇ ਸੈਟਰਡੇ ਤੇ ਸੰਡੇ ਦੀ ਗੱਲ ਕਰ ਲਈਏ ਤਾਂ। ਰੂਟ ਮੈਪ ਜਿਹੜਾ ਇੱਕ ਵਾਰੀ ਉਹ ਵੀ ਜ਼ਰੂਰ ਦੱਸੋ ਕਿ ਕਿਉਂਕਿ tarn taran ਰੋਡ ਤੋਂ ਕਿੱਧਰ ਨੂੰ ਜਿਹੜਾ ਹੈ ਟਰੋਲੀਆਂ ਆਉਂਦੀਆਂ ਨੇ ਤੇ ਕਿੱਧਰੋਂ ਬਾਹਰ ਜਾਂਦਾ?
ਨਹੀਂ, ਐਕਚੁਅਲੀ ਵੇਖੋ, ਅਹ, ਜਿਹੜੀ ਸੰਡੇ ਨੂੰ ਮੰਡੀ ਬੰਦ ਹੁੰਦੀ, ਸੰਡੇ ਨੂੰ ਇਹ ਰਿਲੈਕਸੇਸ਼ਨ ਹੁੰਦੀ ਹੈ ਕਿਉਂਕਿ ਸ਼ਹੀਦਾਂ ਸਾਹਿਬ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ। ਸ਼ਹਿਰ ਦੇ ਸਾਰੇ ਐਂਟਰੀ ਪੁਆਇੰਟ ਜਿਹੜੇ ਆ, ਰਾਤ ਨੂੰ ਜਿਹੜੀਆਂ ਕੋਈ ਪ੍ਰੋਬਲਮ ਨਹੀਂ ਹੁੰਦੀ, ਸਾਰੀਆਂ ਜਗ੍ਹਾ ਤੋਂ ਟਰਾਲੀਆਂ ਆ ਸਕਦੀਆਂ ਵਾ। ਉਹਦੇ ਨਾਲ ਸਾਨੂੰ ਉਹ ਪ੍ਰੋਬਲਮ ਨਹੀਂ ਹੁੰਦੀ ਜਦੋਂ ਮਿੱਥੇ ਹੋਏ ਟਾਈਮ ਤੇ ਅੰਦਰ ਨਹੀਂ ਜਾਂਦੀਆਂ। ਮਤਲਬ ਜਿਹੜਾ ਆਪਾਂ ਰਾਤ ਦੀ ਗੱਲ ਕਰਦੇ ਹਾਂ, ਹੁਣ ਜੇ ਬਾਰਾਂ ਵਜੇ ਦਾ ਟਾਈਮਿੰਗ ਹੈਗਾ ਰਾਤ ਦਾ, ਇਹ ਟਰਾਲੀ ਛੇ ਵਜੇ ਲਿਆ ਕੇ ਸ਼ਹਿਰ 'ਚ ਹੋਣਗੇ ਤੇ ਉਹ ਕਿਓਸ ਆਊਗਾ, ਉਹਦੇ ਨਾਲ ਸਾਨੂੰ ਪ੍ਰੋਬਲਮ ਆਉਂਦੀ, ਅਦਰਵਾਈਜ਼ ਨਹੀਂ ਪ੍ਰੋਬਲਮ ਆਉਂਦੀ। ਔਰ ਆਲਰੇਡੀ ਹੁਣ ਅਸੀਂ ਆਪਣੀ ਸਾਰੀ ਟੀਮਾਂ ਲਾ ਦਿੱਤੀਆਂ। ਮਤਲਬ ਮੈਂ ਇਸ ਚੀਜ਼ ਨੂੰ ਸੋਚਦੀ, ਮੈਂ ਵੀ ਆ- ਬਾਹਰ ਆਉਂਦੀ ਆ, ਮੇਰੇ ਜ਼ੋਨ ਚਾਰਜ ਵੀ ਬਾਹਰ ਹੁੰਦੇ ਆ, ਔਰ ਸਾਡੀ ਹੰਡਰਡ ਪਰਸੈਂਟ ਕੋਸ਼ਿਸ਼ ਹੈਗੀ ਆ ਦਿਨ ਦੇ ਟਾਈਮ ਸਵੇਰੇ ਛੇ ਵਜੇ ਤੋਂ ਲੈ ਕੇ ਕਿਸੇ ਵੀ ਪਬਲਿਕ ਦੇ ਪਰਸਨ ਨੂੰ ਕੋਈ ਪ੍ਰੋਬਲਮ ਨਾ ਹੋਵੇ। ਔਰ ਜਿਹੜੀ ਜਦੋਂ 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 ਤੇ ਮੰਡੀ ਖੁੱਲੀ ਹੁੰਦੀ ਹੈ ਤੇ ਗੇਟ ਖੁੱਲੇ ਹੁੰਦੇ ਆ, ਉਦੋਂ ਨਹੀਂ ਕੋਈ ਪ੍ਰੋਬਲਮ ਹੁੰਦੀ, ਪਰ ਜਦੋਂ ਬੰਦ ਹੁੰਦੀ ਆ, ਜਦੋਂ ਲਿਫਟਿੰਗ ਦਾ ਟਾਈਮ ਹੁੰਦਾ, ਉਦੋਂ ਟਰਾਲੀਆਂ ਆ ਜਾਂਦੀਆਂ, ਫਿਰ ਪ੍ਰੋਬਲਮ ਹੁੰਦੀ ਆ। ਅਦਰਵਾਈਜ਼ ਮੇਰੀ ਇਹੋ ਹੀ ਬੇਨਤੀ ਆ ਵੀ ਆਪਣਾ ਜਿਹੜਾ ਟਾਈਮ ਹੈਗਾ ਉਸ ਟਾਈਮ ਤੋਂ ਬਿਲਕੁਲ ਤੁਸੀਂ ਪਹਿਲੋਂ ਨਾ ਆਓ। ਮੇਰੀ ਰਿਕੁਐਸਟ ਹੈਗੀ ਆ, ਜੇ ਬਾਰਾਂ ਵਜੇ ਦਾ ਟਾਈਮ ਹੈ ਤੇ ਘੱਟੋ ਘੱਟ ਗਿਆਰਾਂ ਵਜੇ, ਗਿਆਰਾਂ ਸਾਢੇ ਗਿਆਰਾਂ ਤੋਂ ਬਾਅਦ ਹੀ ਸ਼ਹਿਰ ਦੇ ਵਿੱਚ ਰਾਤ ਨੂੰ ਐਂਟਰ ਕੀਤਾ ਜਾਵੇ, ਤਾਂ ਜੋ ਜਿਹੜੀ ਸਾਡੇ ਸ਼ਹਿਰ ਦੀ ਜਿਹੜੀ ਟ੍ਰੈਫਿਕ ਆ ਉਹ ਜਿਹੜੀ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਹੋ ਸਕੇ।
ਤਾਂ ਮੈਮ, ਇਸ ਦੇ ਨਾਲ ਨਾਲ ਜਿਹੜੇ ਕਿਸਾਨ ਜਾਂ ਫਿਰ ਜਿਹੜੇ ਉਹ ਡਰਾਈਵਰ ਹੈਗੇ ਨੇ ਜਿਹੜੇ ਟਰਾਲੀਆਂ ਲੈ ਕੇ ਆਉਂਦੇ ਨੇ ਖਾਸ ਤੌਰ ਦੇ ਉੱਤੇ, ਤਾਂ ਜਿਹੜੇ ਅੜੀਬਾਜ਼ੀ ਕਰਦੇ ਨੇ ਤਾਂ ਉਹਨਾਂ ਨੂੰ ਕੀ ਵਾਰਨਿੰਗ ਦੇਣੀ ਚਾਹੋਗੇ? ਕਿਉਂਕਿ ਜੇਕਰ ਕੋਈ ਇਦਾਂ ਦਾ ਕੋਈ ਕਰੇਗਾ, ਹਰਕਤ ਕਰੇਗਾ ਤਾਂ ਉੱਤੇ ਕਿੱਦਾਂ ਦੀ ਕਾਰਵਾਈ?
ਨਹੀਂ ਵੇਖੋ, ਅਜੇ ਤੱਕ ਤੇ ਵੈਸੇ ਠੀਕ ਚੱਲ ਰਿਹਾ ਵਾ ਔਰ ਮੈਂ ਆਸ ਵੀ ਕਰਦੀ ਹਾਂ ਕਿ ਐਵੇਂ ਦਾ ਨਾ ਹੋਵੇ। ਤਿਉਹਾਰ ਵੇਖੋ ਸਾਰੇ ਕਿਸੇ ਵੀ ਧਰਮ ਦੇ ਹੋਣ, ਸਭ ਦੇ ਸਾਂਝੇ ਹੁੰਦੇ ਆ। ਔਰ ਸਾਡਾ ਮੇਰੀ ਮਤਲਬ ਮੈਂ ਔਰ ਮੇਰੀ ਟੀਮ, ਮਾਨਯੋਗ ਸੀਪੀ ਸਾਹਿਬ ਦਾ ਇਹ ਕਹਿਣਾ ਵੀ ਹੈਗਾ ਕਿ ਸਾਡਾ ਸਭ ਦਾ ਫਰਜ਼ ਬਣਦਾ ਹਰ ਤਿਉਹਾਰ ਜਿਹੜਾ ਸੁੱਖ ਸੁੱਖ ਸ਼ਾਂਤੀ ਨਾਲ ਨਿਕਲੇ ਔਰ ਜਿਹੜਾ ਵੀ ਸੰਗਤ ਵਿੱਚ ਦਰਸ਼ਨ ਕਰਨ ਆਉਂਦਾ ਉਹ ਪ੍ਰੋਪਰ ਆਪਣੇ ਦਰਸ਼ਨ ਕਰ ਸਕਣ। ਸਾਡੀ ਇਹੋ ਹੀ ਆ, ਐਵੇਂ ਹੀ ਕਿਸਾਨਾਂ ਨੂੰ ਵੀ ਇਸ ਚੀਜ਼ ਦਾ ਚਾਹੀਦਾ ਵਾ ਕਿ ਜੇ ਕੋਈ ਤਿਉਹਾਰ ਮਤਲਬ ਆਇਆ ਹੋਇਆ ਤੇ ਸਾਡੀ ਕਲੈਸ਼ ਹੋ ਗਿਆ ਇਸ ਚੀਜ਼ ਦਾ, ਤੇ ਸਾਨੂੰ ਚਾਹੀਦਾ ਵਾ ਇਹ ਮਤਲਬ ਐਵੇਂ ਦਾ ਕੁਝ ਕੰਮ ਨਾ ਕਰਨ, ਤਾਂ ਜੋ ਜਿਵੇਂ ਕਹਿੰਦੇ ਤੁਸੀਂ ਮਤਲਬ ਸਪੀਕਰ ਹਾਈ ਪਿਚ ਵਿੱਚ ਤੁਸੀਂ ਗਾਣੇ ਲਾਓਗੇ ਜਾਂ ਕੋਈ ਕੋਈ ਕਿਸੇ ਚੀਜ਼ ਦੀ ਕਰੋਗੇ, ਜੇ ਜਾਂ ਸਾਡੀ ਕੋਈ ਤੁਸੀਂ ਮੁਲਾਜ਼ਮ ਦੇ ਨਾਲ ਅੜਬਾਜ਼ੀ ਕੋਈ ਕਰਦੇ ਆ, ਖਹਿਬਾਜ਼ੀ ਕਰਦੇ ਆ, ਤੇ ਆਲਰੇਡੀ ਇਹ ਜਿਹੜੇ ਆਰਡਰ ਆ ਇਹ ਮੰਡੀ ਬੋਰਡ ਵੱਲੋਂ ਹੀ ਹੋਏ ਆ। ਤੁਹਾਡੇ ਜਿਹੜੀ ਮੰਡੀ ਦੇ ਪ੍ਰਧਾਨ ਹੈ, ਐਸੋਸੀਏਸ਼ਨ ਨਾਲ ਮੇਰੀ ਮੀਟਿੰਗ ਹੋਈ ਸੀਗੀ, ਉਹਨਾਂ ਨੇ ਨੈਚੁਰਲੀ ਇਹਨਾਂ ਨੂੰ ਸਾਰਿਆਂ ਨੂੰ ਦੱਸਿਆ ਹੋਇਆ। ਇਸ ਦੇ ਬਾਵਜੂਦ ਵੀ ਆਊਗਾ ਤੇ ਐਂਟਰੀ ਬਿਲਕੁਲ ਨਹੀਂ ਮਿਲੂਗੀ। ਜੇ ਕੋਈ ਖਰਾਬੀ ਕਰੂਗਾ ਤੇ ਉਹਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ, ਜਿਵੇਂ ਦਾ ਉਹਨੇ ਕੰਮ ਕੀਤਾ ਹੋਊਗਾ ਉਸ ਹਿਸਾਬ ਨਾਲ ਕਾਰਵਾਈ ਜ਼ਰੂਰ ਹੋਊਗੀ।
ਮੈਮ, ਲਾਸਟ ਸਵਾਲ ਆ, ਕਿੰਨੇ ਦਿਨਾਂ ਤੱਕ ਜਿਹੜੀ ਇਹ ਕਹਿ ਸਕਦਾ ਕਿ ਮੰਡੀ ਦੇ ਵਿੱਚ ਟਰਾਲੀਜ਼ ਜਾਂ ਐਂਟਰੀ ਕਿੰਨੇ ਦਿਨਾਂ ਤੱਕ ਰਹੇਗੀ ਜਾਂ ਕਿੰਨੀ ਦੇਰ ਤੱਕ ਲਿਫਟਿੰਗ ਜਿਹੜੀ ਹੈ?
ਦੇਖੋ, ਜਿਹੜੀ ਉਹਨਾਂ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਮਹੀਨਾ ਡੇਢ ਮਹੀਨਾ ਕਿਹਾ ਹੋਇਆ ਸੀਗਾ। ਇਹ ਚੱਲ ਰਿਹਾ ਹੈਗਾ ਸਤੰਬਰ ਅਕਤੂਬਰ, ਅਕਤੂਬਰ ਦੇ ਐਂਡ ਤੱਕ ਸ਼ਾਇਦ ਖਤਮ ਹੋ ਜਾਏ। ਮਤਲਬ ਸਾਡੇ ਵੱਲੋਂ ਜਿੰਨਾ ਚਿਰ ਵੀ ਇਹ ਚੱਲੂਗਾ, ਸਾਡੀ ਸੇਮ ਕੰਟੀਨਿਊ ਇਸੇ ਤਰ੍ਹਾਂ ਹੀ ਜਿਹੜੀ ਫੋਰਸ ਆ ਉਹ ਲੱਗੀ ਰਹੂਗੀ, ਇਸੇ ਤਰ੍ਹਾਂ ਹੀ ਡਿਊਟੀਆਂ ਜਿਹੜੀਆਂ ਅਸੀਂ ਕਰਦੇ ਰਵਾਂਗੇ। ਮੇਰੀ ਫਿਰ ਵੀ ਬੇਨਤੀ ਹੈਗੀ ਆ, ਰੋਂਗ ਸਾਈਡ ਤੇ ਟਰਾਲੀਆਂ ਨਾ ਲੈ ਕੇ ਆਉਣ, ਜਿਹੜੀ ਪੇਸ਼ੈਂਸ ਜ਼ਰੂਰ ਰੱਖਣ, ਕਿਉਂਕਿ ਨੈਚੁਰਲੀ ਜਦੋਂ ਟਰਾਲੀਆਂ ਮੁੜਨਗੀਆਂ ਉਹ ਜਗ੍ਹਾ ਘੇਰੂਗੀ। ਔਰ ਨਵਰਾਤਰਿਆਂ ਦੇ ਕਰਕੇ ਜਿਹੜੀ ਦੋ ਤਰੀਕ ਤੱਕ ਇਹ ਜਿਹੜੀ ਸਾਡਾ ਬੜਾ ਕਰੂਸ਼ਲ, ਦੁਸਹਿਰੇ ਤੱਕ ਬੜਾ ਕਰੂਸ਼ਲ ਟਾਈਮ ਹੈਗਾ। ਔਰ ਸਾਡੀ ਕੋਸ਼ਿਸ਼ ਇਹਦੇ ਵਿੱਚ ਸ਼੍ਰੀ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਵੀ ਹੈਗਾ, ਨਗਰ ਕੀਰਤਨ ਵੀ ਨਿਕਲਣੇ ਆ, ਇਹਦੇ ਨਾਲ ਨਾਲ ਸ਼ੋਭਾ ਯਾਤਰਾ ਵੀ ਜਿਹੜੀਆਂ ਵਾਲਮੀਕੀ ਭਗਵਾਨ ਜੀ ਦੀਆਂ ਸ਼ੋਭਾ ਯਾਤਰਾ ਵੀ ਸਤਾਈ ਅਠਾਈ ਨੂੰ ਨਿਕਲਣੀਆਂ। ਔਰ ਸਾਡੀ ਪੂਰੀ ਮਤਲਬ ਸਾਡੇ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਔਰ ਵੱਡਾ ਸਾਰਾ ਸਾਡੇ ਕੀ ਕਹਿੰਦੇ ਹੁੰਦੇ ਆ ਜ਼ਿੰਮੇਵਾਰੀਆਂ ਹੈਗੀਆਂ। ਔਰ ਮੈਂ ਆਸ ਕਰਦੀ ਹਾਂ ਸ਼ਹਿਰ ਵਾਸੀ ਵੀ ਸਾਡੇ ਨਾਲ ਸਹਿਯੋਗ ਕਰਨ ਔਰ ਜਿਹੜੇ ਕਿਸਾਨ ਆਉਂਦੇ ਉਹ ਵੀ ਸਹਿਯੋਗ ਕਰਨ।
ਜੀ।
ਧੰਨਵਾਦ।
ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਗੱਲਬਾਤ ਸਾਂਝੀ ਕੀਤੀ ਹੈ ADCP ਟ੍ਰੈਫਿਕ ਜੋ ਸੀਗੇ ਸਾਡੇ ਨਾਲ ਮੌਜੂਦ ਸੀਗੇ। ਦੱਸ ਦਈਏ ਕਿ ਗੁਰੂ ਨਗਰੀ ਦੇ ਵਿੱਚ ਇਸ ਵਕਤ ਸਭ ਤੋਂ ਵੱਡੀ ਸਮੱਸਿਆ ਜਿਹੜੀ ਟ੍ਰੈਫਿਕ ਦੀ ਇਸ ਕਰਕੇ ਆ ਰਹੀ ਆ ਕਿ ਇੱਕ ਤਾਂ ਜੋ ਤਿਉਹਾਰਾਂ ਦਾ ਸੀਜ਼ਨ ਬਿਲਕੁਲ ਪੀਕ ਤੇ ਹੈ। ਦੱਸ ਦਈਏ ਕਿ ਨਵਰਾਤਰੇ ਦੇ ਜੋ ਦਿਨ ਨੇ ਉਹ ਚੱਲ ਰਹੇ ਨੇ, ਤਾਂ ਦੂਜੇ ਤਰਫਾ ਜਿਸ ਤਰ੍ਹਾਂ ਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੈਟ ਸ਼ਨੀਵਾਰ ਜਾਂ ਐਤਵਾਰ ਦੀ ਗੱਲ ਕਰੀਏ ਸੰਗਤ ਵੱਡੇ ਪੱਧਰ ਦੇ ਉੱਤੇ ਪਹੁੰਚਦੀ ਆ, ਤਾਂ ਉਸੇ ਰੂਟ ਥਾਣੀ ਦੱਸ ਦਈਏ ਕਿ ਬਿਲਕੁਲ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਿਲਕੁਲ ਨੇੜੇ ਕਹਿ ਲਈਏ ਕਿ ਭਗਤਾਂ ਵਾਲੇ ਦਾਣਾ ਮੰਡੀ ਹੈ, ਜਿੱਥੇ ਕਿ ਸਰਕਾਰ ਵੱਲੋਂ ਜਿਹੜੀ ਫਸਲਾਂ ਨੂੰ ਲੈ ਕੇ ਜਿਹੜੀ ਹੈ ਲਿਫਟਿੰਗ ਜਿਹੜੀ ਇੱਥੇ ਹੋ ਰਹੀ ਹੈ, ਜਿਹੜੇ ਕਿਸਾਨ ਨੇ ਆਪਾਂ ਆਪਣੀਆਂ ਫਸਲਾਂ ਲੈ ਕੇ ਉੱਥੇ ਪਹੁੰਚ ਰਹੇ ਨੇ, ਤਾਂ ਉਹ ਉਹਨਾਂ ਦੇ ਪਹੁੰਚਣ ਦੇ ਉੱਤੇ ਦੱਸ ਦਈਏ ਕਿ ਜਿਹੜੀਆਂ ਟਰੈਕਟਰ ਟਰੋਲੀਜ਼ ਨੇ ਵੱਡੀ ਗਿਣਤੀ ਦੇ ਵਿੱਚ ਜਦੋਂ ਗੁਰੂ ਨਗਰੀ 'ਚ ਐਂਟਰ ਹੁੰਦੀਆਂ ਨੇ ਤਾਂ ਇੱਕ ਟ੍ਰੈਫਿਕ ਦੀ ਸਮੱਸਿਆ ਜਿਹੜੀ ਬੜੀ ਜ਼ਿਆਦਾ ਹੁੰਦੀ ਸੀ। ਕਿ ਤਾਂ ਅੱਜ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਜੋ ਟ੍ਰੈਫਿਕ ਨੂੰ ਸਹੀ ਤਰੀਕੇ ਦੇ ਨਾਲ ਚਲਾਇਆ ਜਾ ਸਕਦਾ ਹੈ, ਜਾਂ ਫਿਰ ਟਾਈਮਿੰਗ ਦੀ ਗੱਲ ਕਰ ਲਈਏ, ਜਿਹੜੇ ਕਿਸਾਨ ਵੀਰ ਇਹ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿੰਨੀ ਟਾਈਮਿੰਗ ਤੋਂ ਲੈ ਕੇ ਕਿੰਨੀ ਟਾਈਮਿੰਗ ਤੱਕ ਜਿਹੜੇ ਆ ਗੁਰੂ ਨਗਰੀ ਦੇ ਵਿੱਚ ਉਹਨਾਂ ਦੀ ਫਸਲ ਲੈ ਕੇ ਜਿਹੜੀ ਆਪਣੀ ਟਰੈਕਟਰ ਟਰੋਲੀ ਲੈ ਕੇ ਜਿਹੜੇ ਮੰਡੀ ਵਿਖੇ ਜਾ ਸਕਦੇ ਨੇ। ਤਾਂ ਉਸ ਦੇ ਨਾਲ ਨਾਲ ਰੂਟ ਮੈਪ ਤੁਹਾਡੇ ਨਾਲ ਸਾਂਝਾ ਕੀਤਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।